ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਐਮਾ ਕਲਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਝਬਾਲ ਦੇ ਬਿਲਕੁਲ ਨਜ਼ਦੀਕ ਤੁਸੀਂ ਵਿਜ਼ਿਟ ਕਰਨੀ ਹੈ ਪਿੰਡ ਐਮਾ ਕਲਾਂ। ਮੰਨਣ ਪਿੰਡ ਬਿਲਕੁਲ ਲਾਗੇ ਆ। ਸੋ ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਦੂਰੀ ਵੀ ਥੋੜੀ ਆ ਗੁਰਦੁਆਰਾ ਸਾਹਿਬ ਦੀ ਇਸ ਪਿੰਡ ਤੋਂ। ਘੁੱਲੇ ਦੇ ਕੋਲ ਆਇਆ ਦੋਸਤੋ। ਘੁੱਲੇ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਵਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਵਿਕਰੀ ਵਾਲੇ। ਵਹਿੜਾਂ ਹੋਣ, ਮੱਝਾਂ ਝੋਟੀਆਂ ਹੋਣ, ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜਦੋਂ ਵੀ ਨਵੇਂ ਪਸ਼ੂ ਆਉਂਦੇ ਇਸ ਕਿੱਲੇ ਤੇ। ਵੈਸੇ ਮਾਲ ਡੇਲੀ ਰੂਟੀਨ ਦੇ ਵਿੱਚ ਹੀ ਆਉਂਦਾ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਉਹ ਲੈਂਦੇ ਰਿਹਾ ਕਰੋ। ਚਾਰ ਮੱਝਾਂ ਦਿਖਾਉਣੀਆਂ ਤੁਹਾਨੂੰ, ਜਾਇਜ਼ ਰੇਟ ਹੋਣਗੇ। ਸੋ ਮੌਕੇ ਤੇ ਕਿੰਨਾ ਕਿੰਨਾ ਦੁੱਧ ਪ੍ਰੋਪਰ ਡਿਟੇਲ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਮਿਲ ਜੂਗੀ। ਦੋ ਮੱਝਾਂ ਝੋਟੀਆਂ ਜਿਹੜੀਆਂ ਇਹ ਬਗੈਰ ਬੱਚੇ ਤੋਂ ਹੋਣਗੀਆਂ, ਠੀਕ ਹੈ ਜੀ। ਤੇ ਇੱਕ ਇੱਧਰ ਸਮੇਤ ਬੱਚੇ ਆ, ਉੱਚੇ ਬੱਚੇ ਦੇ ਵਿੱਚ ਆ, ਤੇ ਇੱਕ ਮੱਝ ਗੱਭਣ ਆ ਢੁੱਕੀ ਤਿਆਰੀ ਦੇ ਉੱਤੇ। ਤਰੀਕ ਅੱਜ 19 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਘੁੱਲੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਘੁੱਲੇ, ਠੀਕ ਠਾਕ ਵੀਰੇ?
ਵਧੀਆ ਵੀਰ ਜੀ, ਠੀਕ ਠਾਕ ਜੀ, ਬਹੁਤ ਵਧੀਆ ਜੀ।
ਸ਼ੁਕਰ ਮਾਲਕ ਦਾ।
ਬਾਕੀ ਆਪਾਂ ਜਿੰਨੇ ਵੀ ਆਪਣੇ ਰਾਜ ਸੰਧੂ ਚੈਨਲ ਨੂੰ ਇਹਦੇ ਦਿਲੋਂ ਧੰਨਵਾਦ ਕਰਦੇ ਭੈਣ ਭਰਾਵਾਂ ਦਾ। ਆਪਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰਨ ਭਰਾ ਮੇਰੇ।
ਚਲੋ, ਹੋਰ ਘੁੱਲੇ ਠੀਕ ਠਾਕ ਵੀਰੇ?
ਵਧੀਆ ਵਧੀਆ ਭਾਈ, ਠੀਕ ਠਾਕ।
ਮਾਲ ਇਸੇ ਤਰ੍ਹਾਂ ਆਉਂਦਾ ਜਾਂਦਾ ਰਹਿੰਦਾ?
ਹਾਂਜੀ ਹਾਂਜੀ, ਮਾਲ ਵਧੀਆ ਮਹਾਰਾਜ ਦੀ ਕਿਰਪਾ ਨਾਲ। ਪਰਸੋਂ ਜਦ ਪਾਉਣੀ ਵੀਡੀਓ, ਚਲੋ ਮਾਲ ਵੇਖ ਗਿਆ ਜੀ, ਹੁਣ ਫੇਰ ਇਕੱਠਾ ਆ, ਆਪਾਂ ਮਹਾਂ ਬਣਾਉਂਦੇ।
ਠੀਕ ਆ।
ਹਾਂਜੀ
ਅੱਜ ਵੀ ਫਿਰ ਮੈਨੂੰ ਲੱਗਦਾ ਵੀ ਮੋਹਰਾ ਮਾਰਾ ਨੀਲੀ ਦੇ
ਹਾਂਜੀ ਹਾਂਜੀ, ਚਾਰੇ ਮਾਲ ਹੈਗੇ ਆ। ਬਾਕੀ ਭਾਅ ਸੂਤਰ ਆ, ਨਿੱਕੇ ਨਿੱਕੇ ਮੁੱਲ ਆ।
ਆਹ
ਵੱਡੀਆਂ ਮਈਆਂ ਚਲੋ ਉਦਣ ਆਪਾਂ ਲੈ ਆਂਦੀਆਂ ਸੀ, ਪਾਈਆਂ ਵੀਡੀਓ, ਜਿਆਦੇ ਭਰਾ ਆਂਦੇ ਵੀ ਛੋਟਾ ਮਾਲ ਲਿਆ ਕੇ ਦਿਓ।
ਹੂੰ
ਇਹ ਗੱਲ ਹੈ ਕੋਈ ਵੱਡੀ ਰਕਮ ਦੀ ਮੈਂ ਜਿਹੜੀ ਹੁਣ 2 ਲੱਖ ਦੀ ਹੋਈ ਪਈ ਆ 20 ਕਿਲੋ ਵਾਲੀ, 18 ਵਾਲੀ, ਤੁਹਾਨੂੰ ਪਤਾ ਔਖੀ ਹਰ ਇੱਕ ਲੈਣ ਨੂੰ ਬੰਦੇ ਨੂੰ।
ਇਹ ਹਰ ਇੱਕ ਬੰਦਾ ਨਹੀਂ ਲੈ ਸਕਦਾ।
ਹਾਂ, ਬਾਕੀ ਅੱਜ ਦਾ ਭਾਅ ਬਹੁਤ ਜਾਇਜ਼ ਆ, ਸੂਤਰਿਆ ਮੁੱਲ, ਝੋਟੀਆਂ ਵੀ ਚੰਗੀਆਂ।
ਚਲੋ ਸ਼ੁਰੂਆਤ ਕਰਾਂਗੇ ਦੋਸਤੋ, ਚਾਰੇ ਮੱਝਾਂ ਦਿਖਾਵਾਂਗੇ।
ਹਾਂਜੀ,
ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਮਿਲ ਜੂਗੀ ਤੁਹਾਨੂੰ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਲਿਆ ਜੇ। ਘੁੱਲੇ, ਸ਼ੁਰੂਆਤਾਂ ਕਰੀਏ ਕਿਹੜੇ ਪਾਸਿਓ?
ਜਿੱਥੋਂ ਮਰਜ਼ੀ ਕਰ ਲਓ ਵੀਰ ਜੀ।
ਆਹ ਮੱਝ ਨੀਲੀ ਤੋਂ ਫਿਰ ਮੁੱਢ ਬੰਨ ਦਈਏ।
ਇਹ ਵੀਰ ਜੀ 2 ਮਹੀਨੇ ਦੀ ਗੱਭਣ ਜੀ, ਅੱਜ ਹੋ ਗਈ ਚੈੱਕ ਪਾਸ, ਠੀਕ ਹੈ ਜੀ।
ਠੀਕ ਆ।
ਅੱਜ ਆਪਾਂ ਕਰਾਤੀ 8 ਕਿਲੋ ਧਾਰਾਂ ਦੇ ਥੱਲੇ।
8 ਕਿਲੋ ਧਾਰਾਂ, 2 ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ, ਅੱਜ ਕਰਾਤੀ ਆਪਾਂ। ਬਾਕੀ ਮਿਲਦੀ ਐ ਹੀ ਆ, ਕਈ ਵਾਰ ਇਹਨੂੰ ਕਰਮਾਂ ਵਾਲੇ ਨੂੰ ਵੰਡਦੀ ਵੀ ਨਹੀਂ ਲੋੜ, ਐਦਾਂ ਹੀ ਧਾਰ ਦਓ ਤੇ ਮੈਂ ਜੋੜੋ, ਕੋਈ ਟੈਨਸ਼ਨ ਨਹੀਂ ਆ।
ਹਾਂ, ਵਾਹ ਜੀ ਵਾਹ। ਹਾਂ, ਲਓ ਵੀ ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਆ, ਮਗਰਲੇ ਪੈਰ ਧੁੱਪੇ ਆ, ਅਗਲੇ ਪੈਰਾਂ ਤੇ ਜਵਾਬ।
ਆ ਜੇ ਨੀਲੀ ਦੀ ਮੈਂ, ਬਾਕੀ ਚੱਡੇ ਦੇ ਵੀ ਵਿਖਾਓ, ਕਿਉਂ ਪੈਰਾਂ ਦੇ ਬਿੱਲੀ ਮਣਕਣਿਆ ਖਾ, ਇਹ ਨਹੀਂ ਵੀ ਸਾਰੀ ਡੱਬ ਖੜੱਬੀ ਨਹੀਂ ਆ, ਪਿਓਰ ਨੀਲੀ ਦੀ ਮੈਂ ਆ। ਤੇ ਬਾਕੀ ਜਿਹੜਾ ਇਹਨੂੰ ਸੀਵਣ ਲੱਗਾ ਆ, ਨੀਲੀ ਦੇ ਰਾਵੀ ਦੇ ਬੁੱਲ ਤੋਂ ਲੱਗਾ, ਬਹੁਤ ਵੱਡਾ ਬੁੱਲ ਉਹਨਾਂ ਤੋਂ ਜਿੱਥੋਂ ਆਪਾਂ ਮੈਂ ਲੈ ਗਏ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਸੋ ਮੁੱਠੀ ਮੁੱਠੀ ਥਣ, ਦੁੱਧ ਕੋਲੇ ਕਿੰਨਾ? 8
8 ਕਿਲੋ ਭਾਈ ਤਿਆਰ ਮੌਕੇ ਤੇ ਦੁੱਧ ਆ।
ਮਿਲਦੀ ਕਿਵੇਂ ਆ?
ਇਸ ਤਰ੍ਹਾਂ ਹੀ ਪਹਾੜੇ ਦੇ ਕੋਈ ਵੰਡ ਪਾਉਣ ਦੀ ਵੀ ਨਹੀਂ ਲੋੜ, ਤੇ ਆਪਾਂ ਤੁਹਾਨੂੰ ਦੱਸਣੇ ਆ। ਵੇਖੋ ਆਹ ਚੀਜ਼ਾਂ ਜਿਹਦੇ ਜਿਹਦੇ
ਲੈ ਇਹ ਦੋਸਤੋ ਸੀਲੀਆਂ ਸ਼ਰੀਫੀਆਂ ਇਸ ਮਹਿ ਦੇ ਵਿੱਚ ਆ। ਪੁੱਠਾ ਪੁੱਠਾ ਬਹੁਤ ਸੋਹਣਾ, ਸਿੰਗਲ ਹੱਡੀ ਆ।
ਬਹੁਤ ਜ਼ਿਆਦਾ ਚੰਗੀ ਆ ਤੇ ਵੱਡੀ ਮੱਝ ਆ, ਤੇ ਵੇਖੋ ਲੋ ਕੀ ਲੱਗਾ ਮੈਂ।
ਸੂਹ ਤੇ ਨਿਸ਼ਾਨ ਆ, ਨਿਸ਼ਾਨੀਆਂ ਮਾਰਕਿੰਗ ਸਾਰੀਆਂ ਕੰਪਲੀਟ ਕਰਦੀ ਆ। ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ, ਬੜੀ ਪਸੰਦ ਆਊਗੀ ਭਰਾਵਾਂ ਨੂੰ, ਠੀਕ ਹੈ ਜੀ।
ਬਾਕੀ ਕੱਦ ਕਾਠ ਵੇਖੋ ਕੀ ਸ਼ੈ, ਬਾਕੀ ਜੰਮੀ ਪਲੀ ਬਹੁਤ ਜ਼ਿਆਦਾ ਮੱਝ।
ਹਾਂ, ਆ ਮੇਰਾ ਭਰਾ ਮਾਰੋ ਝਾਤ ਇੱਕ ਵਾਰੀ।
ਇਹ ਜਿਵੇਂ ਘੁੱਲਾ ਕਹਿੰਦਾ ਹੁੰਦਾ ਵੀ ਮੱਝ ਬਾਹਲੀ ਸ਼ੈਤਾਨੀ ਵਾਲੀ ਆ, ਹੈਂ ਘੁੱਲੇ?
ਹਾਂਜੀ ਹਾਂਜੀ।
ਮੱਝ ਸ਼ੈਤਾਨੀ ਵਾਲੀ ਇਹ ਗੱਲ ਇਹ ਆ। ਬੜੀ ਪਿਆਰੀ ਮੱਝ ਆ ਦੋਸਤੋ, ਸਟਰਕਚਰ ਬਹੁਤ ਸੋਹਣਾ, ਬੋਡੀ ਸਟਰਕਚਰ। ਕਿਸੇ ਭਰਾ ਨੇ ਕਹਾ ਨੀਲੀ ਦੇ ਟੀਕੇ ਜਾਂ ਨੀਲੀ ਦੀਆਂ ਕੱਟੀਆਂ ਕੱਟੀਆਂ ਕੱਟੇ ਲੈਣੇ, ਝੋਟੀਆਂ, ਠੀਕ ਆ ਜੀ।
ਬੱਚੇ ਆਂਦੇ ਵੀ ਵੀਰ ਜੀ ਨੀਲੀ ਦੇ ਦਿੰਦੀ ਆਉਂਦੀ ਆ ਕਰਮ ਵਾਲੀ।
ਬੱਚੇ ਚੰਗੇ ਪਾਊਗੀ।
ਬਾਕੀ ਜਿਹੜੇ ਬੁੱਲ ਤੋਂ ਗੱਭਣ ਹੋਈ ਆ, ਬੁੱਲ ਬਹੁਤ ਵੱਡਾ ਉਹਨਾਂ ਦਾ।
ਆਹ
ਜੇ ਕੋਈ ਭਰਾ ਚਾਹੂਗਾ ਤੇ ਆਪਾਂ ਵਿਖਾ ਵੀ ਦੇਵਾਂਗੇ, ਭਾਵੇਂ ਵੀਡੀਓ ਦੇ ਭਾਵੇਂ ਕੋਈ ਉਦਾਂ ਕਹਿ ਦੇ, ਕੋਈ ਕਹਿਣ ਵਾਲੀ ਗੱਲ ਨਹੀਂ ਆ, ਕੋਈ ਨਜਾਇਜ਼ ਨਹੀਂ ਆਪਾਂ ਕਿਸੇ ਨੂੰ ਆਖਣਾ, ਜਿਹੜੀ ਗੱਲ ਹੋਈ ਉਹ ਦੱਸਣੀ ਆਪਣੇ।
ਨਹੀਂ, ਮੈਂ ਚੰਗੀ ਆ। ਹਾਂ ਲੈ ਵੀ ਕੁੱਲੇ, ਗਾਂਵ ਇੱਕ ਵਾਰੀ ਹੋਰ ਘੁਮਾ ਕੇ ਲੈ ਆ। ਲਓ ਵੀ ਪੱਧਰ ਪੁੱਧਰ ਬੜੀ ਆ ਬੈਕ ਸਾਈਡ ਤੋਂ, ਚੱਡੇ ਭਾਂਡੇ ਦੀ ਬੜੀ ਪੱਧਰ ਆ। ਤੇ ਦੁੱਧ ਕਰਮ ਵਾਲੀ ਥੱਲੇ 8 ਕਿਲੋ ਚੋ ਕੇ ਆਪਣੀ ਤਸੱਲੀ ਕਰ ਹੀ ਲੈਣੀ ਆ ਤੁਸੀਂ।
ਬੜੀ ਠੰਡੀ ਧੀਰੀ ਤੇ ਵੇਖੋ ਬਾਡੀ ਬੰਦਰ ਕਿੱਡਾ ਤੇ ਮੈਂ ਵੇਖੋ ਕਈ ਸੁਦਰਤਾ ਲੱਗੀ, ਵੇਖੋ ਵੇਖੋ ਕਰਮ ਵਾਲੀ ਨੂੰ ਜੀ।
ਹਾਂ ਨਹੀਂ, ਗੱਲ ਆ ਵੀ ਇੱਕ ਮੱਝ ਦੇ ਵਿੱਚ ਹੈ ਸੀਲ ਸਲਾਗਾ ਕਰਮ ਵਾਲੀ।
ਵੇਖੋ ਮੱਝ ਦਾ ਵਜਨ ਲੋਡ। ਬਾਕੀ ਇਹ ਨਹੀਂ ਵੀ ਅੰਦਰ ਹੀ ਇਕੱਲਾ ਬੈਨੇ ਆ, ਆਪਾਂ ਇੱਥੇ ਬਵਾਂਗੇ ਤੇ ਥੱਲੇ ਆ।
ਵਾਹ ਜੀ ਵਾਹ, ਬਹੁਤ ਖੂਬਸੂਰਤ ਆ, ਠੀਕ ਆ ਜੀ। ਬਾਕੀ ਜਿੱਥੇ ਮਰਜ਼ੀ ਬਹਿ ਕੇ ਪਸਮਾ ਕੇ ਤਸੱਲੀ ਕਰੋ, ਮਿੱਠੀ ਆ ਕਰਮਾਂ ਵਾਲੀ।
ਬਹੁਤ ਜ਼ਿਆਦੀ ਮੈਂ।
ਤੇ ਗਾਂ ਕੋਲ ਸੂਆ ਤੀਜਾ ਸੂਗੀ।
ਹਾਂਜੀ ਹਾਂਜੀ ਭਾਜੀ।
ਬਾਕੀ ਬਾਡੀ ਸਟਰਕਚਰ ਬਹੁਤ ਸੋਹਣਾ, ਭਾਰੀ ਆ ਫੁੱਲ, ਵਜਨ weight ਪੂਰਾ ਤੇ ਪੱਧਰਾਈ ਬਹੁਤ ਜ਼ਿਆਦੀ ਆ। ਚੱਡੇ ਭਾਂਡੇ ਦੀ ਕੋਈ ਇਹ ਨਹੀਂ ਇੱਥੇ ਆਣ ਕੇ ਮੇਰਾ ਭਰਾ ਆਖੂਗਾ ਵੀ ਕੋਈ ਕਾਨਸਰ ਲੇਵਾ ਜਾਂ ਮਤਲਬ ਕੋਈ ਬਾਈ ਸ਼ਾਹੀ ਦਾ ਵਾਲਸ਼ਾਲਾ। ਬਹੁਤ ਸੋਹਣੀ ਕਰਮ ਵਾਲੀ, ਐਨ ਪਤਲੇ ਪਿੰਡੇ ਦੀ ਆ, ਸੋ ਚੰਗੇ ਢਾਂਚੇ ਦੇ ਵਿੱਚ ਆ, ਥਾਣ ਭਾਂਡੇ ਵਾਲੀ ਆ ਕਰਮ ਵਾਲੀ, ਠੀਕ ਆ ਜੀ। ਹੋਣੀ 8 ਕਿਲੋ ਦੁੱਧ ਆ ਤੇ ਸੱਜਰ।
ਬਾਕੀ ਇਹਦੇ ਭਾਜੀ ਪੱਠੇ ਪੁੱਠੇ ਨਹੀਂ ਹੈਗੇ, ਤੂੜੀ ਤਾੜੀ ਦੇ ਦੁੱਧ ਆ। ਜਿੱਦਾਂ ਹਰਿਆ ਪੈਣ ਲੱਗ ਪਿਆ, ਮੈਂ ਇਹਨੇ ਫੇਰ ਵੀ ਦੁੱਧ 8-9 ਕਿਲੋ ਦਿੱਤੀ ਜਾਣਾ ਆਰਾਮ ਦੇ ਨਾਲ ਹੀ, ਕਿਉਂ ਮੈਂ ਮੌਜੂਦ ਬੜਾ ਮੈਂ ਦਾ।
ਹੂੰ ਹੂੰ ਹੂੰ
ਫੈਸ਼ਨ ਡਿਜ਼ਾਈਨ ਵੇਖੋ ਫਿਰ, ਚਾਰੇ ਬਿੱਲੀਆਂ ਅੱਖਾਂ, ਚਾਰੇ ਪੈਰ ਆ, ਚੱਡੇ ਦੇ ਨਿਸ਼ਾਨ, ਸ਼ੂਹ ਤੇ ਨਿਸ਼ਾਨ, ਪੂਛ ਤੇ ਹਰ ਇੱਕ ਚੀਜ਼ ਹੀ ਕਰਮ ਵਾਲੀ ਨੂੰ ਕੱਲੀ ਕੱਲੀ ਲੱਗੀ ਆ।
ਲਓ ਵੀ ਨਾਲ ਦੀ ਨਾਲ ਹੀ। ਹਾਂ ਨਹੀਂ ਚੰਗੀ ਆ ਮੱਝ। ਕੋਲੇ ਕੀ ਮੁੱਲ ਦੀ ਆ?
ਮੁੱਲ ਭਾਜੀ ਵੇਚਣ ਨੂੰ ਭਾਵੇਂ 80 ਦੀ ਵੇਚਦੀ ਆ ਆਪਾਂ, ਵਿਕਦੀ ਵੀ ਆ ਮੱਝ।
ਆਹ
ਵੇਖੋ ਬਈ ਰਾਜੀ ਰੂਜੀ ਕਿੱਡੀ ਆ, ਹੈ ਬੜੀ ਸੀਲ ਠੰਡੀ ਆ।
ਆ ਨਹੀਂ ਕੋਈ ਸ਼ੱਕ ਨਹੀਂਗਾ
ਮੈਂ ਦੀਆਂ ਚੀਜ਼ਾਂ ਨਹੀਂ ਮਿਲਦੀਆਂ ਤੁਹਾਨੂੰ ਪਤਾ, ਪਰ ਆਪਾਂ ਅੱਜ ਜਾਇਜ਼ 75,000 ਚੋਂ ਛੋਟ ਛੱਪਾ ਕਰ ਦਿਆਂਗੇ ਕਿਸੇ ਭੈਣ ਭਰਾ ਦਾ।
ਆ ਮੱਝ ਦੇ ਵਿੱਚ ਕੋਈ ਸ਼ੱਕ ਨਹੀਂ। 75 ਚੋਂ ਹਾਂ ਨਾ ਕਿੰਨੇ ਕੁ ਤੱਕ ਐਂਡ?
ਹਾਂ, 2-3 ਹਜ਼ਾਰ ਰੁਪਇਆ ਆਪਾਂ 2-3 ਹਜ਼ਾਰ ਰੁਪਇਆ ਜਿਹੜਾ ਭੈਣ ਭਰਾ ਦਾ ਮਾਨਤਾਨ ਕਰਾਂਗੇ, 72 ਦੀ ਦੇ ਦਾਂਗੇ।
72 ਦੀ ਦੇ ਦੇਗੇ।
ਚਲੋ ਤੁਸੀਂ ਆਤਾ ਤੇ।
ਲਓ ਵੀ 72,000 ਦੀ ਦੋਸਤੋ ਮੱਝ ਮਿਲ ਜੂਗੀ।
ਬਾਕੀ ਮੱਝ ਵੇਖੋ ਕਿੱਡੀ ਵੱਡੀ ਆ,
ਤੋਕੜ ਗੱਬਣ ਮੱਝ ਆ, ਇਹ ਨਹੀਂ ਵੀ ਕੱਲਾ 8 ਕਿਲੋ ਦੁੱਧ ਹੀ ਆ, ਨਾਲ 2 ਮਹੀਨੇ ਦੀ ਜਿਹੜੀ ਚੈੱਕ ਪਾਸ ਵੀ ਹੋਈ ਆ। ਬਾਕੀ ਤੁਸੀਂ ਢਾਂਚਾ ਵੇਖ ਹੀ ਲਿਆ
ਜਿਹੜਾ ਮਰਜੀ ਬਾਕੀ ਭਰਾ ਆਪਣਾ ਲੈ ਆਵੇ, ਆਪਣਾ ਡਾਕਟਰ ਚੈੱਕ ਕਰਾ ਲਿਆ, ਆਪਾਂ ਅੱਜ ਕਰਾ ਲਈਏ।
ਨੇ ਮੱਝਾਂ ਚੰਗੀਆਂ ਨੇ, ਮੱਝ ਇਹ ਵੀ ਚੰਗੀ ਆ, ਬਿੱਲੀ ਮਣਕੀ ਅੱਖ।
ਹਾਂਜੀ,
ਸੋ ਨੀਲੀ ਰਾਵੀ ਦਾ ਸੀਮਨ ਘੁੱਲੇ ਨੇ ਦੱਸਤਾ, ਗਾਂ ਬੱਚਾ ਆਉਣ ਵਾਲੇ ਸਮੇਂ 'ਚ ਚੰਗਾ ਪਾ ਦੂਗੀ।
ਮੈਂ ਨਾ ਭਾਜੀ ਇਹਨੇ ਬੱਚਾ ਨੀਲੀ ਰਾਵੀ ਦਾ ਦੇਣਾ, ਭਾਵੇਂ ਕੱਟੀ ਦੇਵੇ ਕੱਟਾ ਦੇਵੇ, ਪ੍ਰਮਾਤਮਾ ਸੁੱਖ ਰੱਖੇ, ਪਰ ਬੁੱਲ ਬਹੁਤ ਵੱਡਾ ਉਹਨਾਂ ਕੋਲ ਜਿੱਥੋਂ ਇਹ ਮੈਂ ਗੱਭਣ ਹੋਈ ਆ।
ਹਾਂ ਨਹੀਂ ਲਾਊਗੀ ਚਾਰ ਚੰਦ ਕਰਮ ਵਾਲੀ।
ਹਾਂਜੀ,
ਬਹੁਤ ਪਿਆਰੀ ਮੱਝ ਆ ਭਰਾਵੋ, ਹੱਥ ਪਾ ਲਿਓ, ਸਿਰਫ 72,000 ਦੀ।
ਮੈਂ ਨਾ ਭਾਈ 1.5 ਲੱਖ ਦੀ ਮੈਂ ਆ, ਜਿੱਦਾਂ ਆਸਮਾਨ ਪੂਰੇ ਦਿਨਾਂ ਦੇ ਆ ਗਈ।
ਆਵਾਂ ਧਾਵਾਂ ਤੇ ਆਈ ਨਹੀਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਕੋਲੇ ਇੱਕ ਆਪਣੇ ਕੋਲ ਸਾਈਡ ਨੰਬਰ ਤੇ ਝੋਟੀ ਕਿਵੇਂ ਆ?
ਇਹ ਪਲੂਣ ਕੱਟੀ ਆ, ਮੂੰਹੋਂ ਚੌਗੀ ਹੋਈ ਆ। ਇਹ ਥੱਲੇ ਦੁੱਧ ਹੁਣ 7 ਕਿਲੋ ਆ, 6.5 ਕਿਲੋ ਦੀ ਗਾਰੰਟੀ ਆ ਫੁੱਲ ਆ। ਇੱਥੇ ਕੋਈ ਭੈਣ ਭਰਾ 4 ਟਾਈਮ ਚੋਲੇ, 3 ਚੋਲੇ, ਖੁੱਲੀ ਛੁੱਟੀ।
ਹਾਂ
ਆਪਾਂ ਇਹ ਨਹੀਂ ਆਂਦੇ ਇੱਕ ਟਾਈਮ ਚੋਵੇ ਕੋਈ ਦੋ ਚੋਵੇ, ਠੀਕ ਹੈ ਜੀ।
ਤੇ ਇਹ ਗੱਭਣ ਵੀ
ਇਹ ਭਾਜੀ ਮਹੀਨਾ ਕੋ ਨਾ ਦੱਸਿਆ, ਆਪਾਂ ਦੀ ਗਾਰੰਟੀ ਨਹੀਂ ਦੇ ਸਕਦੇ। ਜਿਹੜੀ ਚੀਜ਼ ਚੈੱਕ ਨਹੀਂ ਹੋਈ ਉਹਦੀ ਆਪਣੀ ਗਾਰੰਟੀ ਕੋਈ ਨਹੀਂ ਆ।
ਆ?
ਇਹ ਹੋਈ ਆਪਾਂ ਦੀ ਗਾਰੰਟੀ ਫੁੱਲ ਦਿੰਦੇ ਆ।
ਕਿੰਨਾ ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ 6.5 7 ਕਿਲੋ ਦੇ ਵਿੱਚ ਵਿੱਚ ਆ। ਕਿਉਂ ਇਹ ਰਾਤੀ ਆਈ ਕੱਟੀ ਆਪਣੇ ਕੋਲ।
ਤੇ ਇਹ ਪਹਾੜੇ ਭੂੜੇ ਤੇ ਠੀਕ ਆ।
ਇਹ ਟੀਕੇ ਦੇ ਭਾਜੀ ਅਜੇ ਉੱਥੇ ਪਹਾੜੇ ਦੇ ਸੀ, ਆਪਣੇ ਕੋਲੇ ਨਹੀਂ ਆਣ ਕੇ ਟੀਕਾ ਲਿਆ, ਮੈਂ ਝੂਠ ਮਾਰ ਗਏ।
ਹਾਂ ਲਓ ਜੀ, ਮਹੀਨੇ ਦੀ ਬਣੀ ਸੌਰੀ ਆ, ਪਰ ਟੀਕੇ ਤੇ ਮਿਲਦੀ ਕਰਮ ਵਾਲੀ ਗਾਂ, ਬੇਸ਼ੱਕ ਪਹਾੜੇ ਤੇ ਮਿਲਦੀ ਆ।
ਗਾੜੀ ਕਿਸਮਾਂ ਦੀ ਆਪਾਂ ਗਾਰੰਟੀ ਨਹੀਂ ਦੇਣੀ ਇਸ ਚੀਜ਼ ਦੀ। ਪਰ ਕੱਟੀ ਵੇਖੋ ਕੀ ਸ਼ੈ ਲੱਗੀ ਆ, ਡਿਜ਼ਾਈਨ ਟੱਪਾ।
ਬਾਕੀ ਕੱਟੀ ਵੇਖੋ, ਬੂਥੀ ਪਾਥੀ ਬੜੀ ਸੋਹਣੀ ਹੈ, ਛੋਟੀ ਪਤਲੀ ਬੂਥੀ ਆ ਤੇ ਕੱਦ ਕੱਟੀ ਦਾ ਵੱਡਾ।
ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਇੱਕ ਸਾਰ ਪੱਧਰ ਵਿਖਾਲਾ ਲੇਵਾ।
ਇੱਕ ਇਹਦਾ ਆਪਾਂ ਦੱਸ ਕੇ ਦੇਣੀ ਭਰਾਵਾਂ ਨੂੰ, ਇਹਦੇ ਨਾਲ ਸਰੂ ਦੋ ਆ ਤੁਹਾਨੂੰ, ਦੋ ਧਾਰਾਂ ਵੱਜਦੀਆਂ ਇੱਕ ਥਾਂ ਚੋਂ।
ਇੱਕ ਬਹਿਣੀ ਲੱਗਲਾ।
ਹਾਂਜੀ, ਇੱਧਰ ਵਾਲਾ ਬਹਿਣੀ ਤੋਂ ਮਰਲਾ।
ਮਗਰਲਾ, ਮਗਰਲੇ ਦੇ ਨਾਲ ਐਨ ਕੋਲੇ ਲੈ ਇੱਕ ਵਾਰ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਇਸ ਵਕਤ 6 ਕਿਲੋ ਕਿ 6.5?
ਬਾਕੀ 6.5 7 ਕਿਲੋ ਦੇ ਵਿੱਚ ਵਿੱਚ ਮੌਜੂਦਾ ਦੁੱਧ ਆ, ਕੋਈ ਜਿੱਦਾਂ ਮਰਜ਼ੀ ਭਰਾ ਤਸੱਲੀ ਕਰ ਲੈਣਗੇ।
ਠੀਕ ਆ। ਲਓ ਵੀ 6.5 ਕਿਲੋ ਦੋਸਤੋ ਇਸ ਵਕਤ ਦੁੱਧ,
ਬਾਕੀ ਵੇਖੋ ਸਿੰਗੀ ਸੰਗੀ ਕਿੱਡੀ ਪਿਆਰੀ ਤੇ ਕੱਟੀ ਦਾ ਐ ਪੂਰੀ ਚੈਂਪੀਅਨ ਝੋਟੀ ਆ ਤੇ।
ਬਹੁਤ ਵਧੀਆ। ਲੰਮੀ ਤੋਰ ਲਾ ਘੁੱਲੇ। ਆਹ ਵੇਖੋ, ਬਾਕੀ ਸ਼ਾਹੀ ਸ਼ੂਈ ਕਰੋ ਚੈੱਕ, ਇੱਕ ਰੰਗ ਆ ਕਰਮ ਵਾਲੀ।
ਲਓ ਜੀ ਲਓ,
ਬਾਕੀ ਮੱਥੇ ਤੋਂ ਲੈ ਕੇ ਜਾਂ ਪੂਛ ਤੱਕ ਦੀ ਆਪਾਂ ਗੱਲ ਕਰ ਲਈਏ ਵੀ ਬਿਲਕੁਲ ਬਲੈਕ ਆ ਕਰਮ ਵਾਲੀ। ਤੇ ਮਿਲਦੀ ਇੱਥੇ ਆਣ ਕੇ ਨਵੀਂ ਥਾਂ ਤੇ ਆ ਕੇ ਕਰਮ ਵਾਲੀ ਕਿਤੇ ਪਹਾੜੇ ਪੂੜੇ ਤੇ ਲੱਗ ਜੂਗੀ।
ਇੱਕ ਵਾਲ ਵੀ ਜਿਹੜਾ ਨਾ ਪੈਰਾਂ ਤੋਂ ਲੈ ਕੇ ਸਿਰ ਤੱਕ ਨਹੀਂ ਜੇ ਚਿੱਟਾ ਹੈਗਾ।
ਹਾਂ,
ਕੱਟੀ ਦਾ ਫੈਸ਼ਨ ਡਿਜ਼ਾਈਨ ਬਹੁਤ ਜ਼ਿਆਦਾ।
ਬਾਕੀ ਇੱਕ ਮਿੰਟ ਰੋਕ ਲਾ ਘੁੱਲੇ ਇੱਥੇ। ਸੋ ਆਹ ਦੋਸਤੋ ਕਰੋ ਚੈੱਕ, ਆ ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਇਹਦੇ ਨਾਲ ਸਰੂ ਹੈਗਾ, ਠੀਕ ਆ ਜੀ।
ਇੱਕੇ ਥਾਂ 'ਚ ਭਾਜੀ ਧਾਰਾਂ ਆਉਂਦੀਆਂ, ਬਾਕੀ ਇਹ ਨਹੀਂ ਵੀ ਦੋ ਹੱਥੀਂ ਆ, ਇੱਕੇ ਥਾਂ 'ਚ ਧਾਰਾਂ ਸਿੱਧੀਆਂ ਦੋਵੇਂ ਇੱਕੇ ਥਾਂ 'ਚ ਵੱਜਦੀਆਂ ਬਾਲਟੀ 'ਚ।
ਹਾਂ, ਇੱਕੇ ਥਾਂ ਵੱਜਦੀਆਂ ਨੇ।
ਹਾਂਜੀ ਹਾਂਜੀ।
ਠੀਕ ਆ ਬਈ, ਠੀਕ ਆ। ਸੋ ਇਹ ਦੋਸਤੋ ਥਣ ਆ, ਵੰਡ ਵਿਰਲਾ ਬਿਲਕੁਲ ਤੁਹਾਡੇ ਸਾਹਮਣੇ। ਸੋ ਕੱਦ ਬਹੁਤ ਝੋਟੀ ਦਾ ਸੋਹਣਾ, ਸ਼ੌਕੀਨ ਬਹੁਤ ਆ।
ਜੇ ਕੋਈ ਗਾਂ ਭੈਣ ਭਰਾ ਕੋਈ ਸਾਂਭ ਲੂ ਕਰੇ, ਕੱਟੀ ਲੱਖ ਰੁਪਈਏ ਦੀ ਆ।
ਬਹੁਤ ਸ਼ੌਕੀਨ ਝੋਟੀ ਹੈ, ਠੀਕ ਆ ਜੀ। ਛੋਟੀ ਸਿੰਗੀ ਆ, ਪਤਲਾ ਫੇਸ। ਸੋ ਪਸੰਦ ਆਊਗੀ ਭਰਾਵਾਂ ਨੂੰ। ਸੋਹਣਾ ਸਟਰਕਚਰ ਆ ਬਾਡੀ ਕਰਮ ਵਾਲੀ ਦਾ, ਇੱਕ ਰੰਗ ਆ ਬਿਲਕੁਲ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਪ੍ਰੋਪਰ ਆਪਾਂ ਵੇਰਵਾ ਦੇ ਦਿੱਤਾ। ਦੁੱਧ ਕੋਈ ਚੰਗੀ ਸੇਵਾ ਰਹੀ ਤੇ ਹੋ ਸਕਦਾ ਕਿਲੋ ਅੱਧੇ ਕਿਲੋ ਖੰਡ ਦਾ ਫਰਕ ਪੈ ਜੇ।
ਵਾਧੂ ਕੀ ਵਾਧੂ ਕੀ ਭਾਜੀ, ਇਹ ਮਾਲ ਆਇਆ ਆਪਣੇ ਕੋਲ ਨਵੇਂ ਥਾਂ ਕੇ ਏਡੀ ਛੇਤੀ ਵਾਧਾ ਨਹੀਂ ਆ, ਘਟ ਜਾਂਦਾ ਅੱਧਾ ਕਿਲੋ, ਕਿਉਂ ਨਵੇਂ ਥਾਂ ਟਿਕ ਗਿਆ ਮਾਲ ਤੇ ਦੁੱਧ ਕਰ ਜਾਂਦਾ।
6.5 ਕਿਲੋ ਦੁੱਧ। ਹਾਂ ਹਾਂ,
ਬਾਕੀ ਸਾਫ ਵੇਖੋ ਕਿੰਨੀ ਕੱਟੀ, ਥਣ ਬੜਾ ਤੇ ਪੋਲੀ ਇੰਨੀ ਕੁ ਜ਼ਿਆਦੀ ਵੀ ਆਪੇ ਵਗਦੀ ਜਾਂਦੀ ਜੇ ਬਹਿਣ ਦੀ ਡੇਰੀ ਆ ਥੱਲੇ।
ਸ਼ੌਕੀਨ ਬਹੁਤ ਆ ਕਰਮਾਂ। ਅੱਛਾ ਕੁੱਲੇ ਕੀ ਮੁੱਲ ਦੀ ਆ?
ਹਾਂ, ਮੁੱਲ ਇਹ ਵੀ ਭਾਜੀ 60 ਦੀ ਦੇ ਦਈਏ, ਮੈਂ ਦੇਣਾ ਕੱਟੀ
60 ਦੀ। ਹਾਂ ਨਾ ਕਰ ਦਈਏ ਮੌਕੇ ਤੇ ਕੋਈ ਨਹੀਂ।
ਦੋ ਛੱਡ ਦਈਏ ਫਿਰ।
58 ਦੀ।
ਹਾਂਜੀ, ਬਾਕੀ ਕੋਈ ਨਹੀਂ, ਹੋਰ ਭੈਣ ਭਰਾ ਵੱਡੀ ਆ ਕੱਟੀ ਬਹੁਤ ਜ਼ਿਆਦੀ ਚੰਗੀ ਆ।
ਆਹ
ਜੇ ਗਾਂ ਨਿਕਲ ਆਈ ਆਸਮਾਨ ਜਾਪਦੇ ਆਸ ਆ ਵੀ ਕੱਟੀ ਦਾ ਪਿੰਡਾ ਪੁੰਡਾ ਥੋੜਾ ਘੁਲਿਆ ਜਾਂਦਾ ਆ, ਟਾਈਮ ਹੁਣ ਥੋੜਾ ਨਹੀਂ ਤੇ ਚੈੱਕ ਕਰਾਉਣ ਭਾਵੇਂ ਹੋ ਜਾਂਦੀ, ਇਹ ਚੱਕਰ ਆ।
ਹੂੰ ਹੂੰ ਹਾਂ
ਬਾਕੀ ਕੱਟੀ ਬੜੀ ਚੰਗੀ, ਸ਼ਕੀਨੀਆਂ ਬੜੀਆਂ, ਦੁੱਧ ਵੀ ਹੈਗਾ ਮੌਕੇ ਤੇ।
ਬਿਲਕੁਲ। ਲਓ ਵੀ ਮਹੀਨੇ ਦੀ ਬਣੀ ਸੌਰੀ, ਇਸ ਕਰਕੇ ਚੈੱਕ ਪਾਸ ਵਿੱਚ ਬੇਸ਼ੱਕ ਨਹੀਂ ਆਉਂਦੀਗੀ। ਹੋ ਸਕਦਾ ਕਿਸੇ ਭਰਾ ਦੀ ਨਿਕਲ ਆਵੇ ਤੇ ਕਿਸਮਤ ਆ ਤੁਹਾਡੀ। 6.5 ਕਿਲੋ ਟੀਕੇ ਤੇ ਮਿਲਦੀ ਆ। ਗਾਂ ਹੋ ਸਕਦਾ ਵੀ ਹੈਬਿਟ ਕਰਮ ਵਾਲੀ ਦੀ ਬਣ ਜਾਵੇ, ਪਹਾੜੇ ਤੇ ਆ ਜੇ, ਧਾਰ ਤੇ ਆ ਜੇ।
ਪਹਾੜੇ ਦੇ ਆਪਾਂ ਚੋ ਕੇ ਲਿਆਂਦੀ ਆ, ਖੁਦ ਆਪਾਂ ਜਿੱਥੋਂ ਲਿਆਂਦੀ ਦੱਸ ਵੀ ਦਵਾਂਗੇ ਕਿਸੇ ਭੈਣ ਭਰਾ ਨੂੰ, ਪਰ ਨਵੇਂ ਥਾਣ ਕੇ ਡੰਗਰ ਇੱਕ ਅੱਧਾ ਦਿਨ ਕਰ ਲੈਂਦਾ ਆ।
ਹਾਂ, ਹੈ ਵੀ ਪਹਿਲਾਂ ਨਹੀਂ ਹੈ ਨਾ,
ਪਹਿਲਾਂ ਪਹਿਲਾਂ ਪਲੂਣ ਚੌਗੀ ਕੱਟੀ।
ਬਹੁਤ ਪਿਆਰੀ ਹੈ।
ਹਾਂਜੀ,
ਲਓ ਵੀ 58,000 ਦੀ। ਇੱਧਰ ਇੱਕ ਤੁਹਾਨੂੰ ਵਿਖਾ ਦਿੰਦੇ ਹਾਂ ਮੱਝ, ਇਹ ਵੀ ਚੰਗੀ ਆ, ਦੁੱਧ ਬਾਅਦ ਇਹਦੇ ਥੱਲੇ ਵੀ ਕਰਮ ਵਾਲੀ ਦੇ ਥੱਲੇ
ਵੇਖੋ ਐ ਨਾ ਦੂਜਾ ਸੂਆ ਝੋਟੀ ਦਾ, ਵੇਖੋ ਟੂਪਾਂ ਨੂੰ ਲਾਈ ਫਿਰਦੀ ਚੱਡੇ ਦੇ।
ਆ। ਮੇਰਾ ਭਰਾ ਕਰੋ ਚੈੱਕ, ਦੁੱਧ ਘੁੱਲਿਆ ਇਹਦੇ ਥੱਲੇ ਤੁਸੀਂ ਚੰਗਾ ਦੱਸਣ ਡਿਆ ਜੀ ਕਿੰਨਾ।
ਦੁੱਧ ਭਾਜੀ 12 ਲੀਟਰ ਆਪਾਂ ਚੋਕ ਲਿਆਂਦਾ, ਆਪਾਂ 11 ਹੀ ਦੱਸਿਆ ਕਿ ਨਵੇਂ ਥਾਂ ਆਈ ਆ, ਰਾਤੀ ਆਈ ਆਪਣੇ ਕੋਲ।
ਹਾਂ
ਕਿਲੋ ਖੰਡ ਦਾ ਡੰਗਰ ਉਧਰ ਉਧਰ ਹੀ ਕਰ ਜਾਂਦਾ, ਜੇ ਇਹਨੇ ਨਾ ਪਾਣੀ ਪੂਣੀ ਪੀਤਾ ਰੱਜ ਕੇ, ਨਾ ਤੂੜੀ ਤੱਕ ਹੀ ਕਰਦਾ, ਇਹ ਗੱਲ ਆ।
ਹਾਂ, ਕੁੱਲੇ ਦਿਨ ਕਿੰਨੇ ਹੋਏ, ਸਮਾਂ ਇਹਨੂੰ ਕਿੰਨਾ ਹੋ ਗਿਆ?
ਸੂਈ ਨੂੰ ਇਹਨੂੰ ਭਾਜੀ ਉਹ ਬੱਚਾ ਆ ਸਾਹਮਣੇ, ਕੋਈ ਲਾ ਲੇ 2 ਮਹੀਨੇ ਦਾ, ਕੋਈ ਲਾ ਲੇ ਢਾਈਆਂ ਦਾ, ਕੋਈ ਲਾ ਲੇ ਤਿੰਨਾਂ ਦਾ।
ਕਟਾ।
ਹਾਂਜੀ, ਮਗਰ ਕੱਟਾ, ਕੱਟਾ ਬਹੁਤ ਚੰਗਾ ਆ, ਪੇਟ ਪੁੜਾ ਵੇਖੋ।
ਲਓ ਵੀ ਮਗਰ ਕਟਾ ਆਹ ਵੇਖੋ, ਲਾ ਲਓ ਮੇਰਾ ਭਰਾ, ਦੋਵਾਂ ਦਾ ਲਾ ਲਓ, ਤਿੰਨਾਂ ਦਾ ਲਾ ਲਓ, ਢਾਈਆਂ ਦਾ ਲਾ ਲਓ।
ਬਾਕੀ ਮੇਨ ਮੁੱਦਾ ਇਹ ਆ ਵੀ ਇਹ ਭੈਣ ਕੋਲ ਹੀ ਮੈਂ ਤੇ ਉਹਨਾਂ ਨੇ ਦੁੱਧ ਦਾ ਦਿਨ ਖੁੱਲਾ ਛੱਡਿਆ ਕੱਟੇ ਨੂੰ।
ਹਾਂ
ਵੈਸੇ ਇਹ ਵਸਾ ਨਹੀਂ ਖਾਂਦੀ, ਉਹ 5-7 ਹਜ਼ਾਰ ਦਾ ਕੱਟਾ ਅੱਜ ਵੀ ਲਊਗਾ, ਉਹ ਆਂਦੇ ਭੇਜ ਦੋ, ਪਰ ਇਹ ਟਿਕਦੀ ਨਹੀਂ ਹੈਗੀ।
ਹਾਂ ਹੂੰ ਠੀਕ ਆ।
ਹਾਂ, 11 ਕਿਲੋ ਮਿੰਤੀ ਦਾ ਕਰਾ ਦਾਂਗੇ ਆਪਾਂ ਅੱਜ ਦੀ ਘੜੀ ਜਿਹੜਾ।
ਦੁੱਧ ਹੁਣ 11 ਕਿ 12?
ਹਾਂ, ਬਾਕੀ ਗੱਲਾਂ ਬਾਅਦ ਦੀਆਂ ਆ, 2-4 ਦਿਨ ਮੈਂ ਇਹਨਾਂ ਗੱਲਾਂ ਹੀ ਗਾਂ ਭਾਜੀ।
ਠੀਕ ਆ। ਚਵਾਈ ਇਹਦੀ ਬੰਬੇ ਪਾਸ। ਲਓ ਵੀ ਥਣ ਵੇਖੋ ਕਰਮ ਵਾਲੀ ਨੂੰ, ਠੀਕ ਹੈ ਜੀ। ਆਹ ਵੇਖੋ,
ਕੱਟੀ ਦੀ ਵੇਖੋ ਸੁੰਦਰਤਾ ਕੀ ਆ, ਨਾਲੇ ਤੇ ਥਣ ਚੱਡਾ ਵਿਖਾਇਓ, ਗਾਂ ਹੀ ਆ ਬਲੈਤਨ ਕੇ।
ਹਾਂ।
ਆ ਜਾ ਆ ਜਾ ਕਰਮਾ ਲਈਏ। ਵੇਖੋ ਫੇਸ ਇਹਦਾ।
ਵੇਖੋ ਜੀ ਨਕਸ਼ਾ ਪੂਰਾ, ਠੀਕ ਆ। ਸੋ 11 ਕਿਲੋ ਦੁੱਧ ਮਿੰਤੀ ਦਾ ਖੁੱਲਾ ਡੁੱਲਾ ਜਿਹਾ ਥੱਲੇ ਹਾਜ਼ਰ ਆ।
ਬਾਕੀ ਆ ਚੀਜ਼ਾਂ ਨਹੀਂ ਜੇ ਮਿਲਦੀਆਂ। ਵੇਖੋ ਪਿੱਠ ਪੁੜਾ, ਚੈਂਪੀਅਨ ਝੋਟੀ ਪੂਰੀ ਸੰਗੀ ਸੰਗੀ।
ਆਹ
ਵੇਖੋ ਥਣ ਚੱਡਾ, ਵੇਖੋ ਕੀ ਸ਼ੈ।
ਹਾਂ, ਲੈ ਵੀ ਚੁਆਈ ਵਰਾਈ ਦੀ ਵੀ ਜਿਹੜੀ ਦੋਸਤੋ ਬਿਲਕੁਲ ਇੱਕ ਨੰਬਰ ਆ। ਤੇ ਸੂਬਿਆਂ ਦੇ ਕੋਲੇ ਦੂਜਾ ਕਿ ਤੀਜਾ?
ਦੂਜਾ ਸੂਆ ਵੀਰ ਜੀ, ਦੂਜਾ ਦੂਜਾ ਦੂਜਾ।
ਹਾਂ, ਲਓ ਵੀ ਮਗਰ ਕੱਟਾ, ਸੂਆ ਬੇਸ਼ੱਕ ਉੱਚਾ ਕੋਈ ਢਾਈਆਂ ਦਾ ਲਾ ਲਿਓ, ਤਿੰਨਾਂ ਦਾ ਲਾ ਲਿਓ, ਬੱਚਾ ਦਿਖਾਤਾ ਤੁਹਾਨੂੰ।
ਆਪਣੀ ਮਰਜ਼ੀ ਕਰ ਲੈ, ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ।
ਸੋ ਚਵਾਈ ਜਿਹੜੀ ਤੁਸੀਂ ਨਾਲ ਦੀ ਨਾਲ ਦੇਖ ਲਓਗੇ, ਠੀਕ ਆ ਜੀ, ਮੈਂਹ ਦੀ। ਬਾਕੀ ਥਣ ਲੰਬਾ ਤੇ ਚੱਡੇ ਭਾਂਡੇ ਦੀ ਹੁਣ ਜਿਵੇਂ ਸ਼ਾਮ ਦੀ ਚਵਾਈ ਵਾਲ ਕਰਮ ਵਾਲੀ ਤੁਰੀ ਜਾਂਦੀ ਆ ਤੇ
ਰਾਤੀ ਆਈ ਹੋਈ, ਹਨੇਰਾ ਸੀ ਥੋੜਾ ਜਿਹਾ, ਡੰਗਰ ਗਿੱਜਾ ਗੁੱਜਾ ਹੋਵੇ ਤੇ ਫਿਰ ਹੋਰ ਗੱਲ ਏ।
ਲਓ ਵੀ ਠੀਕ ਆ ਜੀ। ਬਾਕੀ ਦੁੱਧ ਬਾਅਦ ਕਰਮਾਂ ਵਾਲੀ ਕੋਲ ਥੱਲੇ ਚੰਗਾ, ਠੀਕ ਆ ਜੀ, ਜਿਹੜੇ ਭਰਾ ਨੇ।
ਮੈਂ ਨਾ ਭਾਜੀ ਇਹਦੇ ਜਿਹੜਾ ਭਰਾ ਲੈ ਗਿਆ ਨਾ ਪਹਿਲੀਆਂ 'ਚ, ਯਾਦ ਕਰੂਗਾ ਝੋਟੀ ਨੂੰ ਯਾਦ।
ਹਾਂ
ਦੁੱਧ ਝੋਟੀ 13 ਕਿਲੋ ਕਰੂਗੀ, ਸਿਰਫ 2 ਦਿਨ ਇਹਨੂੰ ਵੰਡ ਪੱਠੇ ਪੈਂਦੀ ਡੇਰੇ, ਉਹਨਾਂ ਤੋਂ ਸੇਵਾ ਨਹੀਂ ਹੋਈ।
ਹਾਂ,
ਇਹ ਚੱਕਰ ਆ। ਵੇਖੋ ਥਣ ਚੱਡਾ ਕੀ ਲੱਗਾ ਇੱਧਰ।
ਲੈ ਵੀ ਸੀਲ ਸਾਊ ਵੀ ਕਰਮਾਂ ਵਾਲੀ ਵੇਖ ਲਾ ਤੂੰ ਵਹਿੜਾਂ ਵਾਂਗੂ ਹੈ।
ਮੈਂ ਨਾ ਭਾਜੀ ਗੱਲਾਂ ਹੀ ਗਾਂ ਤੇ ਕਿੱਲੇ ਠੋਕੇ। ਤੇ ਬਾਕੀ ਮੇਨ ਗੱਲ ਜਿਹੜੀ ਨਾ ਇੱਕ, ਇਹਦਾ ਜਿਹੜਾ ਇੱਧਰਲਾ ਥਣ ਹੈ ਨਾ ਅਗਲੇ ਬੰਨੇ ਦਾ, ਇਹ ਚ ਪੰਜ ਚਾਰ ਧਾਰਾਂ ਘੱਟ ਆ।
ਹਾਂ ਹਾਂ,
ਆਪਾਂ ਸੱਚਾਈ ਦੱਸਣੀ ਆ, ਪਤਾ ਲੱਗਣ ਨੂੰ ਕਿਸੇ ਨੂੰ ਨਹੀਂ ਲੱਗ ਸਕਦਾ, ਪਰ ਆਪਾਂ ਜਿਹੜੀ ਚੀਜ਼ ਹੈਗੀ ਹਰ ਵਾਰੀ ਦੱਸਦੇ ਹਾਂ, ਜਿਹੜੀ ਚੀਜ਼ ਵਿੱਚ ਹੋਵੇ।
ਪੰਜ ਚਾਰ ਧਾਰਾਂ, ਪੰਜ ਚਾਰ ਧਾਰਾਂ, ਠੀਕ ਆ ਵੀਰੇ।
ਹਾਂਜੀ,
ਲਓ ਵੀ ਪੰਜਾਂ ਚੌਂ ਧਾਰਾਂ ਦਾ ਘੁੱਲਾਂ ਦਾ ਫਰਕ ਆ ਅਗਲੇ ਥਣ ਦੇ ਵਿੱਚ, ਇੱਕ ਬਹਿਣੀ ਵਾਲਾ ਅਗਲਾ ਥਣ।
ਪਤਾ ਕਿਉਂ? ਕਿਸੇ ਭੈਣ ਭਰਾ ਨੂੰ ਖੱਜਲ ਖਰਾਬ ਕਰਨ ਨਾਲੋਂ ਪਹਿਲਾਂ ਦੱਸ ਦਿਓ। ਲੈਣ ਵਾਲੇ ਨੇ ਹਰ ਇੱਕ ਨੇ ਲੈ ਲੈਣੀ ਆ, ਆਪਣੀ ਵਿਕ ਜਾਣੀ ਆ, ਠੀਕ ਹੈ ਜੀ, ਪਰ ਸੱਚਾਈ ਦੱਸਣੀ ਹਰ ਇੱਕ ਨੂੰ ਆਪਾਂ।
ਠੀਕ ਆ, ਵੇਖ ਜਾਣੀ ਬਿਲਕੁਲ। ਕੁੱਲੇ ਕੀ ਮੁੱਲ ਦੀ ਆ ਵੀਰੇ, ਦੇਣੀ ਕਿੰਨੇ ਦੀ ਆ?
ਮੁੱਲ ਭਾਈ ਜਿਹੋ ਜੀ ਕੱਟੀ ਭਾਵੇਂ 90 92 ਦੀ ਵੇਚ ਦਈਏ, ਕਿ ਦੁੱਧ ਚੰਗਾ ਆ, ਝੋਟੀ ਚੰਗੀ ਆ, ਕੱਦ ਕਾਠ ਚੰਗਾ।
ਹਾਂ ਹਾਂ,
ਅੱਜ ਦੀ ਘੜੀ 'ਚ 5000 ਹੀ ਛੋਟ ਕਰ ਦਈਏ, 87 ਦੀ ਦੇ ਦਈਏ।
ਹੋਰ ਕਰ ਦਈਏ ਥੋੜਾ ਬਹੁਤਾ,
ਚੱਲ ਦੋ ਛੱਡ ਦਈਏ, 85 ਦੀ ਦੇ ਦਈਏ।
85।
ਝੋਟੀ ਵੇਖੋ ਕੀ ਸ਼ੈ ਆ, ਮੁੱਲ ਬਿਲਕੁਲ ਜਾਇਜ਼ ਪਾਇਆ ਪੂਰਾ ਖਿੱਚ ਕੇ ਵੀ ਝੋਟੀ ਨਵੀਂ ਆ। ਬਾਕੀ ਮਗਰ ਕੱਟਾ ਵੇਖੋ ਕਿੱਡਾ ਸ਼ੈ ਆ।
ਬਿਲਕੁਲ ਬਿਲਕੁਲ। ਲਓ ਵੀ ਮਗਰ ਕੱਟਾ ਪੂਰਾ ਅਸਤਰ ਆ, ਠੀਕ ਆ ਜੀ।
ਹਾਂਜੀ, ਝੋਟੀ 'ਚ ਸ਼ੱਕ ਨਹੀਂ ਹੈਗਾ ਕਿਸੇ ਪੈਸੇ ਦਾ ਵੀ।
ਕੱਟਾ ਵੀ ਕਰਮ ਵਾਲਾ ਕੋ 5-7 8 ਹਜ਼ਾਰ ਦਾ ਕੱਟਾ ਹੀ ਆ ਮਗਰ।
ਸਿਰਫ ਦਿਨ ਤਿੰਨ ਦਿਨ ਸਾਂਭ ਤੇ 12 ਲੀਟਰ ਮਿੰਤੀ ਦਾ ਦੁੱਧ ਬਣਾ ਕੇ ਕੱਟੀ ਵੀ ਭੇਜ ਸਕਦੇ ਆ ਆਪਾਂ।
ਹਾਂ
ਇਹ ਆਈ ਆ ਨਵੇਂ ਥਾਂ ਕਰਕੇ ਆਪਾਂ ਆਖਣਾ ਵੀ ਚੱਲ ਡੰਗਰ ਕਿਲੋ ਅੱਧਾ ਕਿਲੋ ਦਾ ਵੱਧ ਘਟ ਜਾਂਦਾ, ਤਾਂ 11 ਦੱਸਣੇ ਆ। ਥਣ ਚੱਡਾ ਵੇਖੋ ਕੀ ਲੱਗਾ ਇਹਨੂੰ।
ਬਿਲਕੁਲ ਬਿਲਕੁਲ। ਨਹੀਂ ਜੀ, ਪੰਡਾ ਪਾਈ ਫਿਰਦੀ ਹੈਗੀ।
ਇਹੋ ਜਿਹੀਆਂ ਮਈਆਂ ਭਾਜੀ ਕਿਤੇ ਨਹੀਂ ਲੱਭਦੀਆਂ।
ਹਾਂ ਲਓ ਵੀ ਭਰਾਵੋ, ਇਹ 85,000 ਦੀ ਮਿਲ ਜੂਗੀ, ਠੀਕ ਆ। ਸੋ ਮੱਝ ਚੰਗੀ ਆ, ਦੁੱਧ ਬਾਅਦ ਨੂੰ ਖੁੱਲੀ ਆ ਕਰਮਾਂ ਵਾਲੀ, ਜਿਹੜੇ ਭਰਾ ਨੇ ਇੱਕ ਡੇਅਰੀ ਪਰਪਸ ਵਾਸਤੇ ਖਰੀਦਣੀ ਆ, ਦੁੱਧ ਬਾਅਦ ਚੰਗਾ ਕਰਮਾਂ ਵਾਲੀ ਥੱਲੇ, ਠੀਕ ਆ। ਖੇਚਲ ਕਰ ਲਓਗੇ 12 ਤੋਂ ਸਦਾ ਵੀ 13 ਚ ਆ ਜੇ, ਜਿਹੋ ਜਿਹਾ ਕਰਤੂਤ ਆ, ਜਿਹੋ ਜਿਹਾ ਪਸ਼ੂ ਨੂੰ ਦੁੱਧ ਲੱਗਾ।
ਕਿਉਂ ਹਾਲ ਦੀ ਘੜੀ ਪੱਠਾ ਡੱਕਾ ਹੈ ਨਹੀਂ ਆ, ਉਹਨਾਂ ਦਾ ਵੀ ਹੈ ਨਹੀਂ, ਉਹ ਤੂੜੀ ਦਾ ਕਤਾਵਾ ਕਤੂਵਾ ਕਰਦੇ ਸੀ।
ਹਾਂ ਠੀਕ ਆ।
ਹਾਂਜੀ
ਅੱਗੇ ਕੋਲੇ ਆਪਣੇ ਕੋਲ ਆ ਮੱਝ ਖੜੀ ਏ, ਇਹ ਟੁੱਕੀ ਆ।
ਹਾਂਜੀ, ਇਹ ਦਿਨ ਪੰਜ ਚਾਰ ਕੱਢਦੀ ਆ ਭਾਜੀ।
ਲਓ ਵੀ 5-4 ਦਿਨ ਦਾ ਜਿਹੜਾ ਦੋਸਤੋ ਸਮਾਂ ਬਾਕੀ।
ਇਹ ਵੀ ਠੰਡੀ ਧੀਰੀ ਇੰਨੀ ਕਿ ਆ ਵੀ ਕੋਈ ਅੰਤੀ ਨਹੀਂ ਆ। ਵੇਖਿਓ, ਧੱਕਾ ਮਾਰਨ ਨਹੀਂ ਹਿੱਲਣ ਵਾਲੀ ਆ।
ਹਾਂ ਹਾਂ
ਵੇਖੋ ਥਣ ਤਨ ਖੇਣ ਖੁੜ ਚੰਗਾ, ਇਹਨਾਂ ਵੀ ਸਾਂਭੀ ਨਹੀਂ ਕਿਸੇ ਭੈਣ ਭਰਾ ਨੇ।
ਹਾਂ, ਥੋੜੀ ਉਧਰਲੇ ਪਾਸਿਓਂ ਵਾਂਝੀ ਰਹੀ ਆ, ਸੁਭਾਅ ਸਭੂਹ।
ਬਾਕੀ ਚੰਗੀ ਆ ਤੇ ਸੂਆ ਇਹਦਾ ਭੈਣ ਭਰਾ ਆਪਣੀ ਮਰਜ਼ੀ ਨਾਲ ਲਾ ਲੇ, ਚੌਥਾ ਲਾ ਲੇ, ਪੰਜਵਾਂ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਚੌਥਾ ਸੂਆ ਚਾਹੇ ਦੋਸਤੋ ਪੰਜਵਾਂ ਲਾ ਲਿਆ ਜੇ, ਤਿਆਰੀ ਤੇ ਆ, ਲੈ ਜੇ 4 ਲੈ ਜੇ 5, ਹਫ਼ਤੇ ਦੇ ਵਿੱਚ ਵਿੱਚ ਕਰਮ ਵਾਲੀ ਆਈ ਖਲੋਤੀ ਆ, ਠੀਕ ਆ ਜੀ।
ਆ ਜਾ ਆ ਜਾ ਆ ਜਾ ਪਰ।
ਸੋ ਜਿੰਨਾ ਕੁ ਬੰਨਾ ਥੰਨਾ ਇਹਨੇ ਕਰਮ ਵਾਲੀ ਨੇ ਬਣ ਬੁਣ ਕੇ ਜਿਹੜਾ ਸੂਗੀ ਤੇ ਸੂਆ ਚੌਥਾ ਪੰਜਵਾਂ ਵੀ ਲਾ ਸਕਦੇ ਜੀ। ਬਾਕੀ ਘੁੱਲੇ ਤਿੱਪਣ ਐਨ ਵਰੀ ਪੂਰੀ।
ਮੈਂ ਨਾ ਭਾਜੀ ਗੱਲਾਂ ਹੀ ਗਾਂ ਦੇ ਜਿਹੜੀ ਮੋਟੀ ਧਾਰ ਆ ਵੀ ਇਹਨੂੰ ਬੱਚਾ ਵੀ ਪਾ ਦੋ 5 ਸਾਲ ਦਾ ਵੀ ਚੋ ਕੇ ਉੱਠ ਜਾਊਗਾ।
ਹਾਂ,
ਬਾਕੀ ਠੰਡੀ ਬੜੀ ਆ, ਮੇਨ ਮੁੱਦਾ ਇਹਦਾ, ਜਿੱਥੇ ਇਹਨੂੰ ਮਰਜ਼ੀ ਸੀਲੀ ਨੂੰ ਕਰਮਾਲ ਨੂੰ ਭਾਲ ਉਹ ਰਹਿ ਜਾਓ। ਇਹ 10 11 ਕਿਲੋ ਦੁੱਧ ਆਰਾਮ ਦੇ ਨਾਲ ਹੀ ਦਿੱਤੀ ਜਾਊਗੀ, ਪਰ ਆਪਾਂ ਗਾਰੰਟੀ ਨਹੀਂ ਦੇਣੀ ਗੱਭਣ ਅੱਜ। ਜਿਹੜੀ ਚੀਜ਼ ਸੂਈ ਹੋਵੇ ਉਹਦੀ ਆਪਾਂ ਗਾਰੰਟੀ ਦਿੰਨੇ ਆ।
ਹਾਂ, ਗੱਭਣ ਭਰਿਆ ਭਾਂਡਾ ਬਿਲਕੁਲ ਸਹੀ ਹੈ।
ਉਹਦੇ ਨਾਲ ਆਪਾਂ ਵੱਡੀ ਮੈਂ ਪਾਈ, ਆਪਾਂ ਦੁੱਧ ਚਵਾ ਕੇ ਦਿੱਤਾ 20 ਲੀਟਰ।
ਲਓ ਵੀ ਠੀਕ ਆ ਜੀ। ਸੋ ਭਰਿਆ ਭਾਂਡਾ ਦੁੱਧ ਮੇਰਾ ਭਰਾ ਸੇਵਾ ਵਾ। ਬਾਕੀ ਅੱਜ ਤੁਹਾਨੂੰ ਜਿੰਨੀ ਵੀ ਹੈ ਜਾਇਜ਼ ਮਿਲ ਜੂਗੀ।
ਅੱਜ ਦੀ ਘੜੀ ਥਣ ਟਿੱਪ ਕੇ ਵਿਖਾਵਾਂਗੇ, ਥਣ ਟਿੱਪ ਕੇ ਲਈ ਜੇ ਸੂਪੀ ਕਰਮ ਵਾਲੀ ਤੇ ਫੇਰ ਆਪਾਂ ਤਸੱਲੀ ਕਰਾ ਕੇ ਸਾਰਾ ਕੰਮ ਕਰਕੇ ਦਵਾਂਗੇ ਲਵਾਂਗੇ।
ਠੀਕ ਹੈ ਮਹਾਰਾਜ, ਠੀਕ ਹੈ, ਲਿਆਓ ਇਧਰ।
ਹਾਂਜੀ, ਕੱਦ ਵਜਨ ਬਾਕੀ ਚੰਗਾ, ਇਹਨਾਂ ਵੀ ਕਿਸੇ ਨੇ ਸਾਂਭੀ ਘੱਟ ਆ, ਬੇਲੀ ਬਣਕ ਨੇ ਆਖਿਆ।
ਠੀਕ ਆ। ਸੋ ਮੱਝ ਘਰੇ ਕਿਸੇ ਭਰਾ ਨੇ ਚਲੋ ਥੋੜੇ ਪੈਸੇ ਖਰਚ ਕਰਨੇ ਆ, ਘਰੇ ਦੁੱਧ ਪੀਣ ਨੂੰ ਲੈਣੀ ਹੈ ਤੇ ਬਿਲਕੁਲ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਜੀ।
ਬਾਕੀ ਇਹਨਾਂ ਦੁੱਧ ਇਹਨੂੰ 10 11 ਕਿਲੋ ਆਂਦਾ ਕੁਝ ਨਹੀਂ,
ਚੰਗੀ ਮੱਝ ਆ, ਲੈ ਜੇ 2 ਲੈ ਜੇ 4, ਦਿਨ ਇੰਨੇ ਕੁ ਆਰਾਮ ਨਾਲ ਕੱਢਦੀ ਹੈ ਜੀ।
ਬਾਣੂ ਬੜੀ ਚੰਗੀ ਮੈਂ।
ਹਾਂ
ਬਾਕੀ ਦੁੱਧ ਵੀ 10 ਕਿਲੋ ਖੁੱਲਾ ਪਿਆਊਗੀ।
ਹਾਂ,
ਇਹ ਘਰੇਲੂ ਭਰਾ ਨੇ ਕਿਸੇ ਨੇ ਲੈਣੀ ਹੈ ਨਾ, ਗਰਮੀਆਂ 'ਚ ਸੱਜਰ ਮੈਂ ਆ ਤੇ ਦੁੱਧ ਇਹਨੇ 10 ਕਿਲੋ ਦੀ ਨਾ, ਕਈ ਵਾਰ ਲੱਖ ਤੋਂ ਬਾਹਰ ਪੈਸੇ ਲਾ ਕੇ ਲਿਆਈ ਦੀਆਂ, ਉਹ 8-8 ਹੀ ਦੇ ਦਿੰਦੀਆਂ।
ਬਸ ਬਸ ਬਸ। ਆਹ ਲਓ ਵੀ ਠੀਕ ਆ। ਹਾਂ, ਤੋਰ ਲਓ ਘੁੱਲੇ।
ਆ ਜਾ,
ਸੋ ਬਾਕੀ ਥਣ ਦੇ ਵੀ ਜਿਹੜੀ ਦੋਸਤੋ ਸਾਫ ਸੁਥਰੀ ਹੈ ਕਰਮਾਂ ਵਾਲੀ।
ਬਹੁਤ ਸਾਫ, ਬਹੁਤ ਜ਼ਿਆਦੀ।
ਕੋਈ ਭਰਾ ਆਪਣਾ ਦੂਰੋਂ ਨੇੜਿਓਂ ਕੰਟੈਕਟ ਕਰਦਾ ਕੋਈ ਭਾਰ ਪਿੱਛੇ ਦੀ।
ਬਾਕੀ ਫੇਸ ਬੜਾ ਇਹਦਾ ਚੰਗਾ। ਇੱਧਰ ਦੇਖੋ ਚਮੜੀ ਇਹਦੀ ਕੀ ਹੈ, ਕਾਗਜ਼ ਨਾਲੋਂ ਭੈੜੀ। ਇੱਧਰ ਆ ਵੇਖੋ, ਇਹ ਨਹੀਂ ਵੀ ਕੱਲੀ ਉੱਤੋਂ ਹੀ ਆ, ਇੱਥੋਂ ਮਰਜੀ ਲੋਲੀ ਪੋਲੀ ਵੇਖੋ, ਥਣ ਕੀ ਲੱਗਾ।
ਹਾਂ, ਤੇ ਇਹ ਕੁੱਲੇ ਬਾਕੀ ਭਾਰ ਪਿੱਛੇ ਦੀ ਸਮੱਸਿਆ ਤੇ ਨਹੀਂ ਹੈਗੀ?
ਪੂਰੀ ਗਾਰੰਟੀ ਭਾਰ ਪਿੱਛੇ ਦੀ ਆਪਣੀ, ਕੋਈ ਚੱਕਰ ਨਹੀਂ।
ਠੀਕ।
ਤੀਜਾ ਦਿਨ ਹੋ ਗਿਆ ਲਿਆਂਦੀ ਨੂੰ, ਜੇ ਇਹੋ ਜਿਹੀ ਗੱਲ ਹੋਵੇ ਤੇ ਆਪਾਂ ਪਹਿਲਾਂ ਦੱਸ ਦੇਣੀ, ਐਵੇਂ ਕਿਸੇ ਨੂੰ ਝੂਠ ਮਾਰ ਕੇ ਡੰਗਰ ਨਹੀਂ ਵੇਚਣਾ।
ਹਾਂ,
ਐਵੇਂ ਆਪਣਾ 5 7 10 ਹਜ਼ਾਰ ਲੈ ਲਾਂਗੇ ਝੂਠ ਮਾਰ ਕੇ, ਉਹ ਰਹਿੰਦੇ ਨਹੀਂ ਪੈਸੇ ਪਰ ਬੰਦੇ ਕੋਲ।
ਸਹੀ ਗੱਲ ਆ।
ਕਿਸੇ ਨੇ ਕੀ ਤਾਂ ਕਿੱਦਾਂ ਇਕੱਠੇ ਕਰਨੇ ਯਾਰ, ਆਪਾਂ ਕਿਸੇ ਨੂੰ ਗਲਤ ਡੰਗਰ ਨਹੀਂ ਦੇਣਾ।
ਬਸ ਬਸ,
ਜੇ ਗੱਲ ਉਹਦੇ ਪਹਿਲਾਂ ਦੱਸਾਂਗੇ, ਡੰਗਰ ਵੇਚ ਜੇ ਨਾ ਵੇਚ ਜੇ ਗੱਲ ਵੱਖਰੀ ਆ।
ਉਹ ਗੱਲ ਬਾਅਦ ਦੀ ਆ, ਪਹਿਲਾਂ ਜੋ ਸੱਚਾਈ ਦੱਸ ਕੇ ਦੇਣਾ।
ਹਾਂ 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 ਹਾਂ, ਜੇ ਉਹ ਗੁਨੇਗਾਰ ਅਗਲੇ ਨੂੰ ਪਹਿਲਾਂ ਦੱਸਾਂਗੇ, ਕੋਈ ਲਵੇ ਕੋਈ ਨਾ ਲਵੇ ਉਹ ਗੱਲ ਵੱਖਰੀ ਆ।
ਹਾਂ, ਲੈ ਵੀ ਕੁੱਲੇ ਮੋੜ ਲਾ ਵੀਰੇ। ਲਓ ਵੀ ਮੱਝ ਦੋਸਤੋ ਚੰਗੀ ਆ, ਸਾਫ ਸੁਥਰੀ ਆ, ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ। ਤਿੱਪਣ ਤੁਸੀਂ ਇੱਥੇ ਆਣ ਕੇ ਆਪਦੀ ਵੇਖ ਹੀ ਲੈਣੀ ਆ। ਬਾਕੀ ਬਿਲਕੁਲ ਸੂਤਰ ਜਿਹੇ ਰੇਟ ਦੇ ਵਿੱਚ ਮਿਲ ਜੂਗੀ, ਪਤਲੇ ਪਿੰਡੇ ਦੀ ਆ। ਬਾਕੀ ਵੇਨ ਵੂਣ ਨਾੜਾ ਨੂੜਾ ਤੁਸੀਂ ਵੇਖੋਗੇ ਪਿੰਡੇ ਤੇ ਜਾਲ ਹੀ ਬਣਿਆ ਪਿਆ, ਠੀਕ ਆ। ਸੋ ਚੱਡੇ ਚੁੱਡੇ ਦੀ ਕਰਮਾਂ ਵਾਲੀ ਵਧੀਆ ਵਾ।
ਬਾਕੀ ਵਜਨ ਬੱਟਾ ਵੀ ਪੂਰਾ ਮੈਂ ਦੇ
ਕੁੱਲੇ ਕੀ ਮੰਗਦੇ ਆ ਇਹਦਾ?
ਮੁੱਲ ਕਰਨ ਨੂੰ ਭਾਵੇਂ 82 83 ਜੋ ਮਰਜ਼ੀ ਕਰੀਏ, ਮੈਂ ਚੰਗੀ ਆ।
ਹਾਂ,
ਅੱਜ ਆਪਾਂ 2 ਘੱਟ 80 ਦੀ ਦੇ ਦਈਏ। ਵੇਖੋ ਗੱਡੀ ਪੱਧਰ ਪੁੱਧਰਿਆ।
2 ਘੱਟ 80 ਦੀ, 78 78 ਦੀ ਆਪਾਂ ਜਾਇਜ਼ ਦੇਣੀ ਕੁੱਲੇ, ਬਿਲਕੁਲ ਜਾਇਜ਼।
ਚੱਲ ਦੋ ਹੋਰ ਛੱਡ ਦੇ, ਤਿੰਨ ਹੀ ਛੱਡ ਦੇ, 75 ਦੇ ਦਈਏ ਆ।
75 ਦੀ ਦੇ ਦਿਓ,
ਚੱਲ ਦੋ ਹੋਰ ਛੱਡ ਦੇਣੇ ਯਾਰ, 73 ਦੀ ਹੋ ਗਈ ਯਾਰ।
ਖੁਸ਼ੀ ਹੈ ਤੁਹਾਡੀ, ਜਿੰਨੀ ਵੀ ਹੋ ਸਕਦੀ ਜਾਇਜ਼।
ਕੋਈ ਨਹੀਂ, 73 ਚੋਂ ਫੇਰ ਕੋਈ ਭੈਣ ਭਰਾ ਆਇਆ ਨਾ, ਛੋੜ ਛੱਪਾ ਕਰ ਦਾਂਗੇ ਯਾਰ।
ਹਾਂ, ਕਰਦੀ ਖੁੱਲਾ,
ਮੈਂ ਨਾ ਕੋਈ ਗੱਲ ਹੀ ਨਹੀਂ, ਅੱਗੇ ਤੁਹਾਨੂੰ ਪਤਾ ਆਪਾਂ ਮਾਲ ਜਾਇਜ਼ ਤੋਂ ਜਾਰੀ ਯਾਰ। ਮੁੱਲ ਵੇਖੋ ਮਈਆਂ ਦਾ ਸਾਨੂੰ ਬਿਲਕੁਲ ਜਾਇਜ਼ ਆ।
ਬੜੇ ਸੂਤਰ ਦੇ ਰੇਟ ਆ।
ਸੱਜਰ ਮੈਂ ਆ ਜਾਂ 10 11 ਕਿਲੋ ਦੁੱਧ ਦਿੱਤੀ, ਬੜਾ ਮਿਹਨਤ ਕੱਦ ਵਜਣ ਵਾਲੀ ਆ, ਠੰਡੀ ਬੜੀ ਆ।
ਆਹ ਲਓ ਵੀ ਠੀਕ ਆ ਜੀ।
ਫਿਰ ਇਹ ਗਰਮਾਂ ਵਾਲਾ ਇਹ ਚੱਕਰ ਹੀ ਕੋਈ ਨਹੀਂ।
ਸੋ 73,000 ਦੇ ਵਿੱਚੋਂ ਮਾਨਤਾਨ।
ਦੇਖੋ
ਬਾਕੀ ਆ ਵੇਖੋ ਸੀਲੀਆਂ ਕਰਮਾਂ ਵਾਲੀ ਨੂੰ, ਵੈੜ ਨੂੰ ਵੀ ਪਿੱਛੇ ਕੱਟਣ ਡਈ ਆ।
ਬਾਕੀ ਇਹ ਢਾਂਚਾ ਦੋਸਤੋ ਇਸ ਮੈਂਹ ਦਾ, ਸੂਆ ਤੁਹਾਨੂੰ ਦੱਸਤਾ, ਦਿਨ ਕਰਮ ਵਾਲੀ ਲੈ ਜੇ, 4 ਲੈ ਜੇ, 2 ਲੈ ਜੇ, ਜਿੰਨੇ ਕੁ ਲੈ ਜੇ, ਬਣ ਕੇ ਪ੍ਰੋਪਰ ਤਿਆਰ ਹੋ ਕੇ ਸੂਵੇ ਤੇ ਫਿਰ ਸਵਾਦ ਆਉਂਦਾ।
ਮੈਂ ਨਾ ਬਣੂ ਬੜੀ, ਮੈਂ ਸੁਣਿਆ ਜਿਹਾ ਤੀਜਾ ਚੌਥਾ ਸੂਆ ਮੈਂ ਆ, ਚੰਗੀ ਬਣੂਗੀ।
ਹਾਂ ਆਹ ਠੀਕ ਆ ਘੁੱਲੇ।
ਹਾਂਜੀ।
ਲਓ ਵੀ ਇਹ ਦੋਸਤੋ ਮਾਲ ਅੱਜ ਘੁੱਲੇ ਵੀਰ ਦੇ ਕੋਲੇ, ਚਾਰੇ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ।
ਬਾਕੀ ਜਿੱਥੋਂ ਮਰਜੀ ਕੋਈ ਭੈਣ ਭਰਾ ਲਵੇ, ਆਪਣੀ ਰਿਕੁਐਸਟ ਹੈ ਵੀ ਤਸੱਲੀ ਕਰੋ ਤੇ ਫਿਰ ਮਾਲ ਲਓ, ਕਿਉਂ ਮੁੜ ਕੇ ਆਪਾਂ ਨਾ ਲਾਮਾ ਦੇਣਾ ਤੇ ਨਾ ਆਪਾਂ ਲੈਣਾ ਜੇ।
ਹਾਂ ਲਓ ਬਸ ਸੋ ਸਾਫ ਸੁਥਰੇ ਪਸ਼ੂ ਆ, ਬਾਕੀ ਰੇਟ ਬੜਾ ਜਾਇਜ਼ ਆ, ਠੀਕ ਆ ਜੀ, ਬਿਲਕੁਲ ਛੋਟੇ ਛੋਟੇ ਮੁੱਲ ਆ। ਇੱਥੇ ਆਣ ਕੇ ਮੇਰਾ ਭਰਾ ਤਸੱਲੀਆਂ ਕਰ ਲਿਆ ਜੇ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚਲਾ ਦਾਂਗੇ ਘੁੱਲੇ ਦਾ, ਨੰਬਰਾਂ ਤੇ ਕਾਲ ਕਰ ਲਿਆ ਜੇ।
ਇਹ ਤੋਂ ਤਾਂ ਗਾੜੀ ਰੱਬ ਦਾ ਨਾਂ ਹੀ ਆ।
ਘੁੱਲੇ ਇੱਕ ਵਾਰੀ ਨੰਬਰ ਕਰ ਦਾਂਗੇ।
ਨੰਬਰ ਆਪਣਾ ਵੀਰ ਜੀ ਹੈਗਾ 887 ਕੀ ਤੇ 82014।
ਠੀਕ ਹੈ, ਹਾਂ
ਹਾਂਜੀ, ਓਕੇ ਰਿਪੋਰਟਾਂ ਆਉਂਦੇ।
ਚਲ ਵੇਚ ਕੇ ਮਾਲ ਤੇ ਲਿਆਈਏ ਫੇਰ ਇੱਕ ਵਾਰੀ ਘੁੱਲੇ।
ਮੈਂ ਨਾ ਗੱਲ ਹੀ ਕੋਈ ਨਹੀਂ ਭਾਜੀ, ਮਾਲ ਤੇ ਆਪਣਾ ਵੇਗਾ ਟਿਕਟਾਂ ਕੋ ਭਾਅ ਹੀ ਬੜੇ ਨਿੱਕੇ ਨਿੱਕੇ ਆ ਤੇ।
ਹਾਂ ਠੀਕ ਆ ਜੀ।
ਹਾਂਜੀ ਭਾਜੀ।
ਲਓ ਵੀ ਦੋਸਤੋ ਇਹ ਗੱਲਬਾਤ ਸੀ, ਠੀਕ ਆ ਜੀ। ਸੋ ਮਾਲ ਪਸੰਦ ਆਇਆ ਹੋਊਗਾ ਭਰਾਵਾਂ ਨੂੰ। ਸੋ ਵੀਡੀਓ ਬਾਕੀ ਤੁਸੀਂ ਆਪਣੀ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।